ਮੈਂ ਵਿਜੇ ਪ੍ਰਭਾ ਕਰ ਰਿਹਾ ਹਾਂ ਕੀ ਹਾਲਾਤ ਹੈ ਤੁਹਾਡੇ ਇਲਾਕੇ ਦੇ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਹੈ ਕਲਪਸੋ ਜੇ ਉਹ ਵੀ ਪਤਨ ਲੱਗੇ 11 ਵਜੇ ਲਾਗੇ ਨੇ ਤੇ 2:30 ਵੇਨ ਆਪਣਾ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋ ਰਹੇ ਇੱਕ ਉਹ ਗਹਿਣਾ ਲੈ ਗਏ ਜੇ ਇੱਕ ਚਾਂਸ ਫਲੇ ਅਮਰੀਕਾ ਰੋਆ ਅਮਰੀਕਾ ਸੰਖਾਤ ਵਾਲੇ ਨੇ ਇੱਕ ਚਾਂਸ ਉਹਨਾਂ ਦੇ ਹੋਇਆ ਉਹਨਾਂ ਗਹਿਣਾ ਪਾਵਾ ਕਾਫੀ ਲਾਗੇ ਨੇ ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੇ ਤੇਜबीर ਸਿੰਘ ਤੇਜबीर ਸਿੰਘ ਮੁੰਡਾ ਵਕੀਲ ਨਾਲ ਲਗਾਦਾ ਇੱਕ ਚਾਂਸ ਹੁਣ ਨਾ ਘਰ ਹੋਇਆ ਉਹਨਾਂ ਦੇ ਕਾਫੀ ਵਿਚਾਰੇ ਨੇ ਸਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਦੀ ਤੇ ਪੰਨੇ ਪ੍ਰਸ਼ਾਸਨ ਕਿੱਥੇ ਬੈਠਾ ਕੋਈ ਇਹਦਾ ਧਿਆਨ ਨਹੀਂ ਜੇ ਪੰਨੇ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਕੋਹੋ ਲੋਕ ਲੈ ਜਾਂਦੇ ਪਰ ਕੋਈ ਕੋਸ਼ਿਸ਼ ਨਹੀਂ ਜੇ ਕੋਈ ਕੱਲ ਆਪਣਾ ਰਾਤ ਨੂੰ ਕੋਈ 3 ਵਜੇ ਨਾਲ ਨਾ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਦੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾਓਗੇ ਨਹੀਂ ਤੇ ਇੱਥੇ ਵੀ پتہ ਨਹੀਂ ਕਿ ਕਰ ਲੈਣਾ ਹੈਗਾ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਹੋਇਆ ਜੀ ਕੋਈ ਵਾਕਿਆ ਕੁਤੇ ਐਵੇਂ ਹੈ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ ਕੋਈ ਨਿਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:30 ਵਜੇ ਕਿਰਦਾਵਾ ਜੀ ਬਾਹਰ ਆਓ ਤੇ ਬਾਹਰ ਇਥੇ ਚੋਰ ਇਹਨਾਂ ਦੇ ਘਰ ਵੜੇ ਆ ਪਰ ਜਿੱਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨੇ ਚਿਰ ਨੂੰ ਨਿਕਲ ਗਏ ਚੋਰ ਪੌੜੀ ਇਥੇ ਜਾਣ ਲੱਗੇ ਛੱਡ ਗਏ ਜੀ ਹਾਦਸਾ ਕਿਸ ਤਰ੍ਹਾਂ ਹੋਇਆ ਐਸੀ ਕ੍ਰਿਸ਼ ਬਸਾ ਚਾਕਾ ਦੇ ਪਹਿਲਾਂ ਤੇ ਉਹ ਇਧਰ ਲੱਗੇ ਹੀ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਇਹਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਹੈ ਜੀ ਦੂਸਰਾ ਜਿਹੜਾ ਅੰਦਰ ਵਾਲ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਫੇ ਪੌੜੀ ਦੇ ਰਾਹੀਂ ਉਤੋਂ ਦੀ ਚੜ੍ਹੇ ਜੀ ਤਰੋੜਾ ਕਿੱਥੇ ਰੋਲਾ ਜੀ ਇੱਥੇ ਸਾਡੇ ਆਪਣੇ ਮਹਾਲੇ ਦਾ ਹੀ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੀ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਣੇ ਜਦੋਂ ਇਹ ਮੜ ਜਿ ਨੇਰੀ ਵਗੀ ਆ ਇਹ ਆਪਣੇ ਸੱਤ ਤੇ ਸੁੱਤੇ ਹੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਹੀ ਉਹਨਾਂ ਨੂੰ ਸੱਕ ਪੈਣ ਦੇ ਜਦੋਂ ਇੱਧਰ ਆਏ ਆ ਹਥਿਆਰ ਰਹਿ ਗਏ ਜੀ ਇਹਨਾਂ ਕੋਲ ਪਿਸਟਲ ਹੀ ਦੋਵੇਂ ਜੀ ਇਹਨਾਂ ਕੋਲ ਨਹੀਂ ਕੋਈ ਗੋਲੀ ਚੱਲੀ ਨਹੀਂ ਇਹ ਚੋਰੀ ਕੋਈ ਵੇਖੋ ਨਹੀਂ ਬਥੇਰਾ ਸਮਾਨ ਉਹਨਾਂ ਦੇ ਕੀਮਤੀ ਕੋਈ 8-10 ਲੱਖ ਦੀ ਹੋਈ ਜਾਣੀ ਸੀ ਜੀ ਕੋਈ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ ਆਪੋ ਅਮਰੀਕਾ ਰਹਿੰਦੇ ਆ ਨਾਂ ਉਹਦਾ ਹੈਗਾ ਜੀ ਭਪਿੰਦਰ ਸਿੰਘ ਲੰਮੜਦਾਰ ਵਧੀਆ ਇਨਸਾਨ ਨੇ ਉਹ ਤੇ ਬਾਹਰ ਰਹਿੰਦੇ ਨੇ ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਹੋ ਤੇ ਆ ਗੱਲ ਆ ਪਰ ਚੋਰ ਵੇਂਦੇ ਆ ਜੀ